ਬਾਈ, ਮੇਰੀ ਆਤਮ ਕਥਾ ਕਿਤਾਬ Dara Singh ਦੀ ਇਹ ਜੀਵਨੀ ਆ।
ਹੂੰ।
ਇਹਦੇ ਵਿੱਚ ਨਾ ਇੱਕ ਵਾਰੀ ਇਹ ਅੰਮ੍ਰਿਤਸਰ ਜਾਂਦੇ ਨੇ। ਵੈਸੇ ਤਾਂ ਇੱਕ ਦੱਸਦਾ ਆਪਦੀ ਸਟੋਰੀ 'ਚ ਵੀ ਅਸੀਂ ਜਾਪਾਨ ਵੀ ਜਾਏ, ਸਾਰੇ ਥਾਂ ਜਾਏ, ਤੇ ਅੰਮ੍ਰਿਤਸਰ ਇਹ ਆ ਜਾਂਦੇ ਨੇ। ਜਦੋਂ ਅੰਮ੍ਰਿਤਸਰ ਆਉਂਦੇ ਨੇ ਤੇ ਇਹਨਾਂ ਨੂੰ ਕਮਰਾ ਚਾਹੀਦਾ ਹੁੰਦਾ ਇੱਕ ਰਹਿਣ ਲਈ।
ਹੂੰ।
ਇਹਨਾਂ ਨੂੰ ਇਹ ਪੁੱਛਦੇ ਆ ਜਦ ਜਿਹਦੇ ਕੋਲ ਵੀ ਜਾਂਦੇ, ਭਾਈ ਕਮਰਾ ਹੈਗਾ ਖਾਲੀ? ਉਹਨਾਂ ਕੋਲ ਹੁੰਦੇ ਵੀ ਸੀ ਕਮਰੇ ਖਾਲੀ, ਪਰ ਇਹਨਾਂ ਨੂੰ ਦੇਖ ਕੇ ਕਹਿੰਦੇ ਸੀ ਵੀ ਨਹੀਂ ਭਾਈ, ਸਾਡੇ ਕੋਲ ਤਾਂ ਹੈ ਨਹੀਂ, ਅਸੀਂ ਤਾਂ ਪਰਿਵਾਰ ਨੂੰ ਦੇਣਾ, ਹੈ ਨਾ। ਪਰ ਇਹਦੇ ਵਿੱਚ ਇਹ ਦੱਸਦਾ ਵੀ ਜਿਹੜੇ ਭਲਵਾਨ ਆ ਨਾ, ਉਹ ਮਤਲਬ ਆਪਣੇ ਆਪ 'ਚ ਇੱਕ ਪਰਿਵਾਰ ਹੁੰਦਾ। ਭਲਵਾਨ ਬੰਦਾ ਆਪਦੇ ਆਪ 'ਚ ਇੱਕ ਪਰਿਵਾਰ ਹੈ। ਸਾਧ ਤੇ ਭਲਵਾਨ ਕਹਿੰਦੇ ਵੀ ਬਰੋਬਰ ਹੀ ਆ। ਇਹ ਜੀਵਨੀ ਦੇ ਵਿੱਚ ਹੈਗਾ ਇਸ ਤਰੀਕੇ, ਹੈ ਨਾ। ਤਾਂ ਇਹ ਉੱਥੋਂ ਕਮਰਾ ਮਿਲਦਾ ਨਹੀਂ ਆ, ਫਿਰ ਇਹਨਾਂ ਨੂੰ ਇੱਕ ਮਿੱਤਰ ਮਿਲਦਾ, ਉਹ ਇਹਨਾਂ ਦਾ ਮਤਲਬ ਕਹਿ ਲਓ ਕਿ ਜਿਹਨਾਂ ਨੂੰ ਫੋਲੋਅਰ ਕਹਿ ਦਿੰਦੇ ਆਪਾਂ, ਹਨਾ, ਪ੍ਰਸ਼ੰਸਕ ਉਹ ਹੁੰਦਾ, ਉਹ ਵੀ ਉਹਨੂੰ ਵੀ ਸ਼ੌਂਕ ਹੁੰਦਾ ਭਲਵਾਨੀ ਦਾ। ਉੱਥੇ ਅੰਮ੍ਰਿਤਸਰ ਇਹ ਭਲਵਾਨੀ ਕਰਦੇ ਕਰਦੇ ਕਈ ਬੰਦਿਆਂ ਨੂੰ ਢਾਉਂਦੇ ਆ।
ਹੂੰ।
ਹਾਂ, ਮਤਲਬ ਇੱਕ ਤਾਂ ਢਾਉਣਾ ਹੁੰਦਾ ਇਹਨਾਂ 'ਚ, ਇੱਕ ਹੁੰਦਾ ਵੀ ਥਕਾਉਣਾ, ਮਤਲਬ ਉਹਦੀ ਮੈਨੂੰ ਪਤਾ ਨਹੀਂ ਕੀ, ਹਾਂ, ਪਤਾ ਨਹੀਂ ਕੀ ਕਹਿੰਦੇ ਉਹਨੂੰ।
ਲਗਾਤਾਰ।
ਉਹਦੇ ਨਾਲ ਉਹ ਕਰਦੇ, ਜ਼ੋਰ ਕਰਦੇ। ਤਾਂ ਇਹ ਬੰਦਾ ਜ਼ੋਰ ਵੀ ਕਰਦਾ ਹੁੰਦਾ ਸੀ। ਫਿਰ ਉਹਨੇ ਉਹਦੇ ਕੋਲ ਕੁਆਟਰ ਸੀ ਉਸ ਬੰਦੇ ਕੋਲੇ, ਉਹਨੇ ਫਿਰ ਉਹਨੂੰ ਇਹਨਾਂ ਨੂੰ ਕੁਆਟਰ ਦੇਤਾ। ਫਿਰ ਇਹ ਆਂਦੇ, ਉਹ ਇਹਨੂੰ ਆਂਦੇ ਪੈਸੇ ਲੈ ਉਸ ਬੰਦੇ ਨੂੰ, ਦਾਰਾ ਸਿੰਘਾਂ ਦਾ। ਉਹ ਆਂਦਾ ਮੈਂ ਲੈਂਦਾ ਨਹੀਂ। ਇਹ ਆਂਦੇ ਫਿਰ ਅਸੀਂ ਨਹੀਂ ਰਹਿੰਦੇ। ਉਹ ਆਂਦੇ ਵੀ ਐਂ ਨਾ ਕਰੋ। ਉਹ ਆਂਦਾ ਵੀ ਫਿਰ ਤੁਸੀਂ ਮੈਨੂੰ ਸ਼ਾਗਿਰਦ ਬਣਾ ਲਓ, ਫਿਰ ਤਾਂ ਤੁਸੀਂ ਰਹਿ ਲਓਗੇ। ਫਿਰ ਉਹ ਬੰਦਾ ਇਹਨਾਂ ਨੇ ਸ਼ਾਗਿਰਦ ਬਣਾ ਲਿਆ ਸੀ ਆਪਦਾ। ਫਿਰ ਇਹ ਫਿਲਮ ਦੇਖਣਾ, ਫਿਲਮ ਤੇ ਕੋਈ ਬੰਦਾ ਆਉਂਦਾ, ਇਹਨਾਂ ਨੂੰ ਕਹਿੰਦਾ ਵੀ ਮੈਂ ਫਿਲਮ ਦਿਖਾ ਕੇ ਲਿਆਉਣੀ ਹੈ ਤੁਹਾਨੂੰ। ਇਹ ਆਂਦੇ ਵੀ ਨਾ ਨਾ, ਸਾਨੂੰ ਕੋਈ ਫਿਲਮ ਦਾ ਟਾਈਮ ਹੈ ਨਹੀਂ, ਸਾਡੇ ਕੋਲ ਤਾਂ ਆਪਦਾ ਖਾਣਾ।
ਹੂੰ।
ਇਹ ਬਸ ਖਾਂਦੇ ਸੀ, ਮਤਲਬ ਆਪਦਾ ਜੋ ਵੀ ਰੋਜੀ ਰੋਟੀ ਰੱਜ ਕੇ ਖਾਂਦੇ, ਉਦੋਂ ਬਾਅਦ ਸੌਂਦੇ। ਦੋ ਕੰਮ ਤਿੰਨ ਕੰਮ ਕਰਦੇ ਸੀ, ਜਾਂ ਖਾਂਦੇ ਸੀ ਜਾਂ ਅਖਾੜੇ 'ਚ ਤੇ ਜਾਂ ਸੌਂਦੇ ਸੀ, ਬਸ ਹੋਰ ਕੋਈ ਕੰਮ ਨਹੀਂ।
ਜਾਂ ਅਖਾੜੇ 'ਚ।
ਤੁਸੀਂ ਇਹ ਕਿਤਾਬ ਪੜ੍ਹੀ ਸੀ, ਤੁਹਾਡਾ ਕੀ ਅਨੁਭਵ ਰਿਹਾ ਉਹ ਦੱਸ।
ਮੈਂ ਨਾ ਇਹ ਕਿਤਾਬ ਪੜ੍ਹੀ, ਇਸ ਮੈंने ਇੱਕ ਹੋਰ ਵੀ ਜ਼ਿਕਰ ਹੈ ਵੀ ਜਦ ਦਾਰਾ ਸਿੰਘ ਦਾ ਵਿਆਹ ਹੋਇਆ, ਪਹਿਲਾਂ ਜਨਮ ਜਾਇਆ ਕਰੇ ਤੇ ਧਰਮਸ਼ਾਲਾ ਪਿਆ ਤਾ।
ਹਾਂ।
ਇਹ ਛੋਟੇ ਜਿਹੇ ਦਾ ਵਿਆਹ ਹੋ ਗਿਆ ਤਾ। ਇਹਨੇ ਮਤਲਬ ਰਾਤ ਨੂੰ ਮੂਤ ਕਰਤਿਆ, ਮੰਜੇ ਉਰੇ ਮੂਤ ਦਿਆ, ਕਿਉਂਕਿ 8-9 ਸਾਲ ਦਾ ਮੁੰਡਾ ਦਾ ਬੱਚਾ, ਨਿਆਣਾ ਤਾਂ ਨਿਆਣੇ ਕੇ ਵਿਆਹ ਹੋਏ ਕਰੇ ਤੇ ਤੇ ਮੂਤ ਕਰਦੇ, ਕਹਿੰਦਾ ਸਵੇਰੀ ਦੇਖ ਕੇ ਕਹਿੰਦਾ ਯਾਰ ਬੁਰਾ ਹਾਲ, ਕਹਿੰਦਾ ਫਿਰ ਚਾਦਰ ਬਦਲੀ।
ਅੱਛਾ। ਹਾਂ। ਹਾਂ, ਨਿਆਣਾ ਸੀ। ਹਾਂ।
ਜਦ ਤੈਨੂੰ ਪਤਾ ਇੱਕ ਦਿਨ ਜਾਂ ਦੋ ਦਿਨ ਜਨ ਰਹੇ ਗਏ। ਉਹਨਾਂ ਦਿਨਾਂ ਦੇ ਵਿੱਚ ਨਾ ਫੋਨ ਤਾਂ ਹੁੰਦੇ ਨਹੀਂ, ਖਾਸੀ ਪੁਰਾਣੀ ਬਾਤ ਹੋ ਗਈ। ਚਿੱਠੀਆਂ ਲਿਖਿਆ ਕਰਦੇ ਤੇ ਮੈਨੂੰ ਨਾ ਚਿੱਠੀਆਂ ਲਿਖਣੇ ਦਾ ਬੜਾ ਸ਼ੌਂਕ ਤਾ।
ਹੂੰ।
ਮੈਂ Dara Singh ਦੀ ਜੀਵਨੀ ਪੜ੍ਹ ਕੇ ਚਿੱਠੀ ਲਿਖੀ। ਇੱਕ ਨਾ ਹਮਾਰਾ ਰਿਸ਼ਤੇਦਾਰ ਦਾ, ਉਸਕਾ ਨਾਂ ਵੀ ਦਾਰਾ ਹੈ, ਉਹ ਤਾਂ ਛੋਟਾ ਜਿਹਾ
ਹੂੰ। ਪਿੰਡ 'ਚ ਰੱਖ ਦਿੰਦੇ ਆ।
ਤੇ ਉਹ ਰੱਖਦੇ ਲਾੜਮਾ ਛੋਟੇ ਕਰਕੇ ਪਤਾ ਉਹ ਕੋਈ ਅੱਧਾ ਹੈਗਾ ਸਾਰਾ ਹੀ 5 ਫੁੱਟ। ਤੇ ਮੈਂ ਸੋਚੇ ਕਰਾਂ ਵੀ ਯਾਰ ਇਹ ਦਾਰਾ, ਇਹ ਤਾਂ ਦਾਰੇ ਕੇ ਪੱਟ ਜਿੱਡਾ ਵੀ ਨਹੀਂ ਹੈ, ਵੀ ਦਾਰਾ ਭਲਵਾਨ ਹੈ। ਮੈਂ ਦਾਰੇ ਨੂੰ ਲਿਖਿਆ ਸਾਰਾ ਕੁਛ, ਯਾਰ ਮੈਂ ਤੇਰੀ ਜੀਵਨੀ ਪੜ੍ਹੀ ਇਸ ਤਰ੍ਹਾਂ ਵੀ ਮੈਂ ਹਮਾਰੇ ਰਿਸ਼ਤੇਦਾਰ ਹੈ ਵੀ ਉਹਦਾ ਐਡਾ ਹੈ ਵੀ ਮੈਂ ਬੜਾ ਹੈਰਾਨ ਹੋਇਆ ਕਰਾਂ। ਮੈਂ ਕਿਹਾ ਨਾ ਮੈਂ ਨਾ ਯਾਰ ਤੇ ਦੇਖਣਾ ਚਾਹਾਂ ਵੀ ਤੂੰ ਕਿੱਡਾ ਬੜਾ ਭਲਵਾਨ ਹੈ। ਅੱਗੇ ਨਾ ਦਾਰਾ ਸਿੰਘ ਨੇ ਜਿਹੜਾ ਚੰਗਾੜਾ ਕੱਢਿਆ ਉਹ ਕਮਾਲ ਤਾ। ਦਾਰਾ ਸਿੰਘ ਨੇ ਨਾ ਮਤਲਬ ਕਿ ਇਹ ਮੇਰਾ ਖਿਆਲ ਹੈ ਵੀ ਸਕੂਲ ਮੈਂ 5-7 ਤੇ ਪੜ੍ਹਿਆ ਤਾ, ਤੇ ਇਹਦੀ ਉਹ ਪੈਨ ਦੂਆ ਲਿਖਿਆ ਇਹਨੇ ਕੋਈ ਜਿਹੜਾ ਪੋਸਟ ਕਾਰਡ ਜਿਹਾ ਭੇਜਿਆ ਜਵਾਬ ਮੈਂ ਉਹ ਘਰਾਂ ਪਏ ਦੇ ਤੋਂ ਇੱਕ ਦਿਨ ਗਾਇਬ ਹੋ ਗਏ ਉਹਨੇ ਲਿਖ ਕੇ ਭੇਜਿਆ, ਕਹਿੰਦਾ ਵੀ ਵੀ ਚਿੱਠੀ ਮਿਲ ਗਈ ਮੈਨੂੰ, ਕਹਾ ਵੀ ਜਿਹੜਾ ਅਸਲ ਵਿੱਚ ਜਾਦੂ ਹੈ ਨਾ, ਉਹ ਜਾਦੂ ਜਦ ਤੱਕ ਹੈ ਜਦ ਤੱਕ ਉਹ ਦੂਰ ਤੇ ਦੇਖਿਆ ਜਾਏ।
ਹੂੰ। ਹੂੰ
ਕਹਿੰਦਾ ਜੇ ਜਾਦੂ ਨੂੰ ਨੇੜੇ ਤੇ ਜਾਣ ਲਿਆ, ਉਹਦੀ ਸਾਰੀ ਖਿੱਚ ਮਰ ਜਾਏਗੀ।
ਹੂੰ। ਖਿੱਚ ਮਰਜ਼ੀ।
ਤੇ ਬੰਦੇ ਨੇ ਮਤਲਬ ਕਿ ਆਪਣਾ ਵੀ ਇਨਕਾਰ ਕਰਿਆ ਜਿਹੜਾ, ਉਹ ਕਮਾਲ ਹੈ, ਮੈਨੂੰ ਅੱਜ ਵੀ ਯਾਦ ਹੈ।
ਹੂੰ।
ਸੋ ਹੂੰ ਹੂੰ
ਇਹ ਗੱਲ ਹੈਗੀ ਹੈ, ਜਿਹੜੇ ਬੰਦੇ ਕਲਾਕਾਰਾਂ ਦੇ ਫੈਨ ਹੁੰਦੇ ਨੇ ਤੇ ਜਦੋਂ ਉਹਨਾਂ ਨੂੰ ਅਸਲ ਜ਼ਿੰਦਗੀ 'ਚ ਮਿਲਦੇ ਆ, ਉਹ ਤੋਂ ਬਾਅਦ ਉਹਨਾਂ ਦਾ ਰਸਹੀਨ ਹੋ ਜਾਂਦਾ ਕੰਮ।
ਵੈਸੇ ਨਾ ਜਿਹੜੇ ਭਲਵਾਨ ਹੈ ਜਿਹੜੇ, ਮੈਂ ਨਾ ਬਾਈ ਜੱਸਾ ਪੱਟੀ ਕੀ ਦੱਸਾਂ ਤੇ ਕਿੱਡਾ ਭਲਵਾਨ ਹੈ ਨੀ।
ਹੂੰ
ਭਲਵਾਨ ਕਾ ਸਭ ਤੋਂ ਪਹਿਲਾ ਕੰਮ ਨਿਮਰਤਾ।
ਹੂੰ
ਮੈਂ ਬਾਈ ਉੱਥੇ ਗਏ ਤੇ ਸ਼ੂਟ ਕਰਨ, ਬਾਈ ਅਗਲੇ ਦਿਨ ਜੱਸੇ ਪਾ ਜਾਣਾ ਤਾਂ ਬਾਈ ਪਾ, ਤੇ ਜੱਸਾ ਕਹਿ ਰਿਹਾ ਵੀ ਥਮੇ ਕਿੱਥੇ ਰਹੇਂਗੇ ਅੱਜ?
ਹੂੰ
ਮੈਂ ਕਿਹਾ ਜੀ ਆਪਾਂ ਮਤਲਬ ਕੋਈ ਹੈ ਇੱਦਾਂ। ਕਹਿੰਦਾ ਨਹੀਂ ਨਹੀਂ, ਕਹਿੰਦਾ ਮੇਰੇ ਘਰੇ ਆਓ। ਅਸੀਂ ਤਿੰਨ ਚਾਰ ਦਿਨ ਦੇ ਘਰੇ ਚਲੇ ਗਏ ਤੇ ਬਾਈ ਨੇ ਸਾਨੂੰ ਚੁਬਾਰੇ ਉੱਪਰ ਜਗ੍ਹਾ ਦਿੱਤੀ।
ਹੂੰ
ਤੇ ਸਭ ਤੋਂ ਬੜਾ ਕਮਾਲ ਤਾਂ ਬਾਈ ਕੇ ਘਰ ਤੇ ਵੀ ਬੀਬੀ ਹੈ ਨੀ, ਉਹ ਬੀਬੀ ਵੀ ਕਬੱਡੀ ਦੀ ਕੈਪਟਨ, ਹਿੰਦੁਸਤਾਨ ਟੀਮ ਕੈਪਟਨ ਹੈ ਨੀ।
ਹੂੰ।
ਉਹ ਬੀਬੀ ਨੇ ਪ੍ਰਸ਼ਾਦੇ ਬਣਾਏ ਤੇ ਭਾਊ ਨੇ ਜਿਹੜੇ ਹੈਗੇ ਮੈਨੂੰ ਵਰਤਾਏ, ਐਡੇ ਬੜੇ ਬੰਦੇ ਨੇ।
ਅੱਛਾ। ਅੱਛਾ।
ਤੇ ਉਹ ਮਤਲਬ ਕਿ ਬੰਦੇ ਨੇ ਬਹੁਤ ਪੜ੍ਹਦਾ, ਇੱਕੋ ਕਿਤਾਬਾਂ ਬਹੁਤ ਪੜ੍ਹੀਆਂ ਬਾਈ ਨੇ, ਭਾਊ ਨੇ, ਤੇ ਸਿੱਖ ਇਤਿਹਾਸ ਉੱਧਰ ਸਾਰਾ ਵਾਪਰਿਆ ਵਾ ਨੀ।
ਹੂੰ
ਤੇ ਜਿਹੜਾ ਗੁਰਦੁਆਰਾ ਲਕੀਰ ਸਾਹਿਬ ਹੈ, ਜਿੱਥੇ ਬਾਬਾ ਦੀਪ ਸਿੰਘ ਲੀਕ ਖਿੱਚੀ ਦੀ ਵੀ ਜਿਹਨੇ ਮਰਨਾ ਇੱਧਰ ਆ ਜਾਓ, ਜਿਹਨੇ ਜਾਣਾ ਘਰ ਨੂੰ ਚਲੇ ਜਾਓ।
ਹੂੰ ਹੂੰ ਹੂੰ
ਉਹ ਲੀਕ ਜਿਹੜਾ ਇਹਨਾਂ ਦਾ ਉੱਥੇ ਆਪਣਾ ਘਰ ਹੈ, ਉਹਦੇ ਘਰ ਦੇ ਨੇੜੇ ਹੀ ਗੁਰਦੁਆਰਾ ਸਾਹਿਬ ਹੈ, ਉਰੇ ਲੀਕ ਖਿੱਚੀ ਦੀ ਵੀ ਆ ਜਾਓ ਵੀ ਜਿਹਨੇ ਮੌਤ ਦੀ ਗਲੀ 'ਚ ਲੰਘਣਾ।
ਹੂੰ। ਅੱਛਾ ਅੱਛਾ। ਜੱਸਾ ਪੱਟੀ ਬਾਈ ਇਹੀ ਗੱਲ ਆ ਨਾ ਵੀ ਸਾਧ ਤੇ ਭਲਵਾਨ, ਲੰਗੋਟ ਦੇ ਸੱਚੇ ਬੰਦੇ ਜਿਹੜੇ ਕਹਿ ਦਿੰਦੇ।
ਹਾਂ ਹਾਂ ਹਾਂ, ਬਹੁਤ ਕਮਾਲ। ਉਹ ਕਹਿੰਦੇ ਵੀ ਉਹ ਕਈ ਵਾਰ ਬਾਈ ਜਿਸ ਨੇ ਸੁਣਾਈ ਤੀ ਵੀ ਮੈਂ ਕਹਿੰਦਾ ਇੱਕ ਕੋਈ ਬੀਬੀ ਅਖਾੜੇ ਕੇ ਵੀ ਕਹਿੰਦਾ ਭਲਵਾਨ ਹਮ ਗੇੜਾ ਦੇ ਰਹੇ ਤੇ, ਤੇ ਉੱਥੇ ਕੋਈ ਸੱਸ ਆਪਣੀ ਨੂੰਹ ਨੂੰ ਲੈ ਕੇ ਆਈ।
ਹੂੰ ਹੂੰ
ਕਹਿੰਦੇ ਪੁੱਤ ਭਲਵਾਨਾਂ ਦੇ ਹੱਥ ਲਾ, ਕਹਿੰਦੇ ਵੀ ਇਹ ਤਾਂ ਦੇਵਤੇ ਹੁੰਦੇ ਆ। ਕਹਿੰਦਾ ਹੈਰਾਨ ਹੋ ਗਏ ਮੈਂ ਵੀ ਯਾਰ ਕਿੱਡਾ ਰੁਤਬਾ ਹੈ।
ਹੂੰ। ਬਿਲਕੁਲ। ਹੂੰ।
ਕਹਿੰਦਾ ਵੀ ਐਵੇਂ ਨਾ ਕਿਤੇ ਹੈ ਨੀ ਵੀ ਐਡਾ ਬੜਾ ਰੁਤਬਾ, ਲੋਕ ਕਹਿੰਦੇ ਵੀ ਇਹ ਦੇਵਤਾ ਹੈ ਭਲਵਾਨ।
ਸਾਹਿਤ ਦੇ ਵਿੱਚ ਇਹ ਵੀ ਇੱਕ ਵੱਖਰੀ ਵੰਨਗੀ ਆ, ਖਿਡਾਰੀਆਂ ਦੀ ਜੀਵਨੀ।
ਹੂੰ
ਪ੍ਰਿੰਸੀਪਲ ਸਰਵਣ ਸਿੰਘ ਨੇ ਬਹੁਤ ਕੰਮ ਇਕੱਠਾ ਕੀਤਾ ਵਾ, ਪਰ ਇਹ Dara Singh ਦੀ ਆਤਮ ਕਥਾ ਹੈਗੀ, ਮਤਲਬ ਉਹਨੇ ਆਪਦੀ ਜ਼ਿੰਦਗੀ ਆਪ ਲਿਖੀ ਹੋਈ ਆ ਤੇ ਇਹ ਵੀ ਪੜ੍ਹਨਾ ਚਾਹੀਦਾ।
ਬਹੁਤ ਲਿਖਿਆ ਉਹਨੇ।
ਮੈਨੂੰ ਲੱਗਦਾ ਆਪਾਂ ਸਾਹਿਤਕਾਰਾਂ ਬਾਰੇ ਜਾਂ ਕਲਾਕਾਰਾਂ ਬਾਰੇ ਤਾਂ ਪੜ੍ਹਦੇ ਹੀ ਰਹਿੰਦੇ ਹਾਂ, ਤਾਂ ਜਿਹੜੇ ਖਿਡਾਰੀ ਨੇ ਉਹਨਾਂ ਬਾਰੇ ਵੀ ਪੜ੍ਹਨਾ, ਕਿਉਂਕਿ ਇਹ ਪੁਰਾਣੇ ਬੰਦੇ ਵੀ ਹੋਏ ਨੇ ਬਾਈ, ਮਤਲਬ ਪੁਰਾਣਾ ਦੌਰ ਵੀ ਬਹੁਤ ਦੇਖਿਆ ਉਹਨਾਂ ਨੇ।
ਅਸਲ ਮੈਂ ਇੱਕ ਹੋਰ ਚੀਜ਼ ਵੀ, ਭਲਵਾਨਾਂ ਦੀ ਤਾਂ ਬਹੁਤ ਬੜੀ ਦੇਣ ਹੈ, ਪੰਜਾਬ ਭਲਵਾਨਾਂ ਨਾਲ ਜੁੜਿਆ ਵਾ।
ਹੂੰ
ਕਲਾ ਕਲਾਕਾਰਾਂ ਦੀ ਕੋਈ ਯਾਰ ਦੇਣ ਨਹੀਂ, ਜਿਹੜੀ ਇਹ ਕਲਾਕਾਰੀ ਹੈ ਨਾ, ਇਹ ਤਾਂ ਗੰਦ ਪੈ ਰਿਹਾ ਪੰਜਾਬ ਨੂੰ, ਮਤਲਬ ਕਿ ਤਬਾਹ ਕਰ ਰਹੇ ਹੈ।
ਹੂੰ
ਜਿਹੜੇ ਆਪ ਕਿਧਰੇ ਵੀ ਪੂਰੇ ਨਹੀਂ ਪੈਂਦੇ, ਜਿਨ੍ਹਾਂ ਕੇ ਆਪ ਪੱਗ ਨਹੀਂ ਹੈਗੀ, ਉਹ ਸਿੱਖੀ ਦੀਆਂ ਫਿਲਮ ਬਣਾ ਰਹੇ ਹੈ ਤੇ ਧੰਦਾ ਹੈ। ਮੈਂ ਤਾਂ ਕਹਿ ਰਿਹਾ ਯਾਰ, ਕਲਾਕਾਰ ਕੋਈ ਵੀ ਹੀਰੋ ਨਹੀਂ ਹੁੰਦਾ।
ਹੂੰ ਹੂੰ
ਪੈਸਾ ਲੈ ਕੇ ਜਿਹੜਾ ਦਿਹਾੜੀ ਪਰ ਜਾਂਦਾ, ਉਹ ਬੰਦਾ ਕਦੇ ਹੀਰੋ ਨਹੀਂ ਹੁੰਦਾ।
ਹੂੰ
ਹੀਰੋ ਹੋਏ ਜਿਨ੍ਹਾਂ ਨੇ ਸਾਰਾ ਤਿਆਗ ਤੇ ਦਾ ਹਮਾਰਾ ਇਤਿਹਾਸ ਹੈ, ਕੁਰਬਾਨੀਆਂ ਦਈਆਂ ਹੈ ਨੀ ਬਾਬੇ ਫਾਂਸੀ
ਹੂੰ ਹੂੰ। ਮੇਰਾ ਮੰਨਣਾ ਵੀ ਇਹੀ ਆ ਬਾਈ ਵੀ ਜਿਹੜੇ ਕਲਾਕਾਰ ਨੇ ਉਹ ਕਹਿਣੀ ਕਰਨੀ ਦੇ ਨਹੀਂ ਆ।
ਯਾਰ।
ਅੱਜ ਦੇ ਟਾਈਮ ਦੇ ਵਿੱਚ ਬਹੁਤੇ ਜ਼ਿਆਦਾਤਰ, ਹਾਂ 1-2% ਹੋਣਗੇ ਵੀ ਚੰਗੇ ਇਨਸਾਨ, ਪੜ੍ਹਨ ਲਿਖਣ ਵਾਲੇ ਵੀ, ਜੋ ਕਹਿੰਦੇ ਨੇ ਉਹ ਕਰਨੀ ਤੇ ਵੀ ਆ, ਉਤਰਦੇ ਵੀ ਨੇ, ਹੈਗੇ ਵੀ ਨੇ। ਪਰ ਮੈਂ ਤਾਂ ਇਹ ਮੰਨਦਾ ਵੀ ਜਿਹੜੇ ਕਲਾਕਾਰਾਂ ਨੂੰ ਅੱਜ ਦੇ ਆਪਣੇ ਲੋਕ ਨਿਆਣੇ ਸਿਆਣੇ ਮਤਲਬ ਉਹਦਾ ਹੀਰੋ ਮੰਨੀ ਬੈਠੇ ਆ, ਉਹਦੇ ਨਾਲ ਤਾਂ ਉਹ ਇੱਕ ਪਿੰਡ ਦੇ ਵਿੱਚ ਦਿਹਾੜੀ ਕਰਨ ਵਾਲਾ ਬੰਦਾ ਚੰਗਾ, ਜਿਹੜਾ ਵਿਚਾਰਾ ਦਿਹਾੜੀ ਕਰਕੇ ਆਪਦੇ ਜਵਾਕ ਜੱਲੇ ਪਾਲਦਾ।
ਪਿੱਛੇ ਨਾ ਇੱਕ ਮੈਂ ਬਾਤ ਸੁਣਾਵਾਂ, ਪਿੱਛੇ ਬੜਾ ਰੌਲਾ ਪਿਆ ਤਾ ਨਾ, ਇੱਕ ਬਿਆਨ ਜਿਹਾ ਆਇਆ ਤਾ ਕਿ ਆਪਣੇ ਕੰਮ ਗੈਲ ਮਤਲਬ ਰੱਖੋ, ਨਹੀਂ ਲੰਗਰ ਖਾਓ ਤੇ ਨਾਮ ਜਪੋ। ਤੇ ਪੰਜਾਬੀ ਯੂਨੀਵਰਸਿਟੀ ਮੈਂ ਮੁੰਡਾ ਪੜ੍ਹਦਾ, ਉਹਨਾਂ ਦਾ ਕਿਸ ਤਰ੍ਹਾਂ ਵਰਤਾਂਤ ਬਦਲੇ ਜਾਂ ਉਹ ਪਤਾ ਕੀ ਕਹਿ ਰਿਹਾ, ਕਹਿੰਦਾ ਫਿਰ ਸਹੀ ਤਾਂ ਕਿਹਾ ਉਹਨੇ, ਤੁਹਾਨੂੰ ਕਿਸੇ ਦੀ ਲਾਈਫ ਤੇ ਕਿਆ ਲੈਣਾ।
ਹੂੰ ਹੂੰ
ਮੈਂ ਕਿਹਾ ਫਿਰ ਤਾਂ ਆਪਣਾ ਸਾਰਾ ਇਤਿਹਾਸ ਗਲਤ ਹੈ।
ਹੂੰ
ਗੁਰੂ ਸਾਹਿਬ ਕਾ, ਗਦਰੀ ਬਾਬਿਆਂ ਦਾ, ਉਹ ਤਾਂ ਕਿਸੇ ਆਪਣੇ ਵਾਸਤੇ ਲੜੇ, ਆਪਣੀ ਧਰਤੀ ਵਾਸਤੇ, ਜਾਨਾਂ ਕੁਰਬਾਨ ਕਰੇ, ਨੀਹਾਂ ਮਾ ਚਿਣੇ ਗਏ, ਫਾਂਸੀਆਂ ਚੜ੍ਹ ਗਏ, ਫਿਰ ਤਾਂ ਸਾਰਾ ਇਤਿਹਾਸ ਪਰ ਕਾਟਾ ਮਾਰੂ।
ਹੂੰ।
ਮੈਂ ਕਿਹਾ ਫਿਰ ਤਾਂ ਉਹ ਦੇਖੋ ਕਮਾਲ ਹੋ ਗਿਆ, ਉਹ ਇਤਿਹਾਸ ਹੀ ਰੱਦ ਕਰਤੇ ਉਹਨਾਂ ਨੇ, ਵਰਤਾਂਤ ਘੜਤਿਆ।
ਬਿਲਕੁਲ
ਕਹਿੰਦਾ ਕਿਸੇ ਲਾਈਫ ਨਹੀਂ, ਆਪਣਾ ਪ੍ਰਾਈਵੇਟ ਲਾਈਫ ਆ ਰਿਹਾ ਨੈੱਟ ਪਰ ਰੋਜ਼।
ਬਿਲਕੁਲ।
ਉਹ ਕਹਿੰਦਾ ਪ੍ਰਾਈਵੇਟ ਲਾਈਫ ਹੈ, ਕੁਛ ਵੀ ਕਰੋ, ਮੁੱਦਾ ਖਤਮ।
ਨਿੱਜਵਾਦ, ਪਰਸਨਲ ਲਾਈਫ।
ਹਾਂ, ਫਿਰ ਉਹ ਆਪਣਾ ਇਤਿਹਾਸ ਸਾਰਾ ਨਹੀਂ, ਆਪਣਾ ਇਤਿਹਾਸ ਤਾਂ ਸਾਰਾ ਲੁਕਾਈ ਵਾਸਤੇ, ਧਰਤੀ ਵਾਸਤੇ, ਮਨੁੱਖਤਾ ਵਾਸਤੇ ਉਹ ਰੱਦ ਕਰ ਰਹੇ ਨਾ ਕਲਾਕਾਰ, ਹਮਾਰਾ ਇਤਿਹਾਸ ਰੱਦ ਕਰ ਰਹੇ ਹੈ।
ਹੂੰ
ਇਹ ਅਸਲ ਮਾ ਨਾ ਮਾਰੇ ਜਿਹੜੇ ਦੁਸ਼ਮਣਾਂ ਦੀ ਤੈਨਾਤ ਕਰੀ ਫੌਜ ਹੈ, ਜਿਹੜੀ ਮਾਨੂੰ
ਹੂੰ ਹੂੰ
ਆਪਾਂ ਆਹ ਕਿਤਾਬ ਵੀ ਛਾਪ ਸਕਦੇ ਹਾਂ।
ਬਾਜ਼ਾਰ ਮਾ ਲਿਜਾ ਕੇ ਕਤਲ ਕਰ ਰਹੀ ਹੈ, ਹੋਰ ਕੁਛ ਨਹੀਂ। ਬਾਜ਼ਾਰ ਜਿੰਨਾ ਵੀ ਬਾਜ਼ਾਰ ਹੈ, ਪੰਜਾਬੀ ਗਾਇਕੀ ਪੈਦਾ ਕਰ ਰਹੀ ਹੈ, ਫਿਲਮਾਂ ਪੈਦਾ ਕਰ ਰਹੀ ਹੈ।
ਹੂੰ। ਬਿਲਕੁਲ। ਉਹ ਕਹਿਣੀ ਕਰਨੀ ਤੋਂ ਬਾਹਰ ਹੈ ਨਾ, ਮਤਲਬ ਜਿਵੇਂ ਮੈਂ ਕਹਿ ਕੇ ਗੱਲ ਮੁੜ ਕੇ ਮੈਂ ਆਪਦਾ ਰੂਪ ਬਦਲ ਸਕਦਾ।
ਯਾਰ ਸਿੱਧਾ ਗੱਲ ਹੈ, ਆਪਾਂ ਸਾਰੇ ਬੰਦੇ ਕੰਮ ਕਰਾਂ, ਜਿਹੜਾ ਬੰਦਾ ਕਿਸੇ ਗਰਜ ਲਈ ਕੰਮ ਕਰ ਰਿਹਾ ਉਹ ਹੀਰੋ ਕਿਸ ਤਰ੍ਹਾਂ ਬਣ ਗਿਆ ਯਾਰ?
ਆ ਹੂੰ।
ਪੰਜਾਬ ਕਹਿੰਦਾ ਕਦੇ ਨਹੀਂ ਬਣ ਸਕਦਾ ਜਿਹੜਾ ਗਰਜ ਵਾਸਤੇ ਕਰਦਾ।
ਬਾਈ ਜਗਦੀਪ ਨੇ ਥੋੜੇ ਦਿਨ ਪਹਿਲਾਂ ਇੱਕ ਸਟੇਟਸ ਪਾਇਆ ਸੀ, ਮਤਲਬ WhatsApp ਤੇ ਪਾਉਂਦਾ ਬਾਈ, ਲਿਖ ਕੇ ਪਾਇਆ ਸੀ ਉਹਨੇ। ਉਹ ਆਂਦਾ ਵੀ ਜਿਹੜੇ ਬੰਦੇ ਕਹਿ ਰਹੇ ਨੇ ਵੀ ਸਿੱਖੀ ਦਾ ਪ੍ਰਚਾਰ ਹੋ ਰਿਹਾ ਜਾਂ ਇਤਿਹਾਸ ਦਾ ਪ੍ਰਚਾਰ ਹੋ ਰਿਹਾ, ਪਰ ਉਹ ਪ੍ਰਚਾਰ ਜਿਹੜਾ ਉਹਨਾਂ ਦੇ ਆਪ ਦੇ ਉੱਤੇ ਤਾਂ ਲਾਗੂ ਹੀ ਨਹੀਂ ਹੋ ਰਿਹਾ। ਜਿਹੜੇ ਬੰਦੇ ਆਪ ਪ੍ਰਚਾਰ ਕਰਕੇ ਨਹੀਂ ਬਣੇ, ਤੁਸੀਂ ਕਿੱਥੋਂ ਬਣ ਜਾਓ?
ਯਾਰ ਮੈਂ ਤਾਂ ਕਹਿ ਰਿਹਾ ਨਾ ਵੀ ਜਿਹੜਾ ਇਹ ਰੋਜ਼ ਦੱਸਣ ਲੱਗ ਜਾਂ ਬਾਣੀ ਕੇ ਵਿੱਚ ਰਾਹੋ ਕਦ ਆਏਗਾ, ਹਨੀ ਆਹ ਕਿਵੇਂ ਪੜ੍ਹਨੀ ਬਾਣੀ ਹੈ। ਯਾਰ ਮੈਂ ਕਿਹਾ ਥਮੇ ਯਾਰ ਲੋੜ ਹੀ ਥਮੇ ਆਪ ਬਣ ਜਾਓ।
ਹੂੰ
17ਵੀਂ ਸਦੀ ਦੇ ਵਿੱਚ ਵੀ ਨਾ ਗੱਲਾਂ ਕਰੇ ਕਰਾਂ, ਕਹਿੰਦੇ ਵੀ ਜਿਹੜੇ ਭਾਈ ਤਾਰੂ ਜੀ ਤੇ ਬਾਬਾ ਤਾਰਾ ਆਪਣੇ ਤਾਰਾ ਸਿੰਘ ਮਾਂ ਤੇ ਕਿੰਨੇ ਸਿੰਘ ਹੋਏ ਚਰਖੇ ਚੜੇ, ਉਹਨਾਂ ਨੇ ਕਿਸੇ ਨੂੰ ਥੋੜ੍ਹੀ ਕਿਹਾ ਤਾ, ਉਹਨਾਂ ਨੇ ਜੀਵ ਕਾ ਦਿਖਾਇਆ ਤਾ।
ਹੂੰ
ਇਹ ਤਾਂ ਧੰਦਾ ਯਾਰ ਪਤਾ ਕਿਆ, ਦੇਖ ਮੈਂ ਦੱਸਾਂ ਜਿਹੜਾ ਕਲਾਕਾਰ ਹੈ ਕਿਆ ਚੀਜ਼ ਕਰ ਰਹੇ ਹੈ, ਫਿਲਮ ਵਾਲੇ ਜੋ ਵੀ ਹੈ। ਹੁਣ ਇੱਕ ਬੰਦਾ ਕੱਪੜਾ ਵੇਚ ਰਿਹਾ, ਕੱਪੜਾ ਵੇਚਣੇ ਵਾਲਾ ਬੰਦਾ ਕਿਆ ਕਰ ਰਿਹਾ, ਉਹ ਬਰੀ ਲੈਣ ਆ ਜਾ, ਕੱਪੜਾ ਦੇ ਦੇਣਾ ਉਹਨੇ, ਕੱਫਣ ਲੈਣ ਚਲੇ ਜਾਓ ਉਹਨੇ ਦੇ ਦੇਣਾ, ਉਹਨੇ ਪੀਰਾਂ ਦੀ ਚਾਦਰਾਂ ਦੇ ਦੇਣੀਆਂ, ਉਹਨੇ ਜਿਹੜਾ ਮਾਤਾ ਦੀਆਂ ਚੁੰਨੀਆਂ ਦੇ ਦੇਣੀਆਂ, ਉਹਨੇ ਕਿਸੇ ਵੀ ਧਰਮ ਕੁਛ ਵੀ ਉਹਦਾ ਧੰਦਾ ਹੈ, ਉਸਕਾ ਕਿਸੇ ਉਸ ਗੱਲ ਥੋੜ੍ਹੀ ਮਤਲਬ ਹੈ ਕੋਈ ਵੀ ਉਹ ਜੇ ਬਰੀ ਕੇ ਕੱਪੜੇ ਵੇਚ ਰਿਹਾ ਉਹ ਵਿਆਹ ਥੋੜ੍ਹੀ ਜਾਏਗਾ ਨਾ ਉਹ ਨੱਚੇਗਾ।
ਹੂੰ ਹੂੰ ਹੂੰ। ਤਾਂ ਕੰਮ। ਹੂੰ
ਜੇਕਰ ਉਹ ਕੋਈ ਕੱਫਣ ਵਾਲਾ ਹੈ ਉਹਨਾਂ ਦਾ ਮਕਾਨ ਨਹੀਂ ਜਾਏਗਾ, ਉਹਦਾ ਧੰਦਾ ਹੈ।
ਹੂੰ।
ਇਸ ਤਰ੍ਹਾਂ ਜਿਹੜੇ ਗਾਉਣ ਵਾਲੇ ਜਾਂ ਫਿਲਮ ਵਾਲੇ ਜਿਹੜੇ ਦਾਅਵਾ ਕਰ ਰਹੇ ਨਾ ਵੀ ਸਿੱਖੀ ਹੈ, ਇਹ ਧੰਦਾ ਹੈ।
ਬਿਲਕੁਲ।
ਇਹ ਤਾਂ ਇਹਨਾਂ ਨੇ ਦੁਕਾਨ ਬਣਾਈ ਹੈ ਤੇ ਲੋਕ ਭੇਡਾਂ ਵਾਂਗੂ ਕਹਿ ਰਹੇ, ਕਹਿੰਦੇ ਇਹਨਾਂ ਬਿਨਾਂ ਪ੍ਰਚਾਰ ਨਹੀਂ ਹੋਣਾ ਯਾਰ, ਇਹ ਪ੍ਰਚਾਰ ਕਰਨਗੇ।
ਬਾਕੀ ਇਹ ਵੀ ਹੈ, ਇੱਕ ਨਾ ਇੱਕ ਵੱਖਰਾ ਮੁੱਦਾ ਵੀ ਖੜਾ ਕੀਤਾ ਜਾਂਦਾ ਹੁੰਦਾ ਬਾਈ ਮਨਜੀਤ, ਮੈਨੂੰ ਐਂ ਲੱਗਦਾ ਹੁੰਦਾ ਵੀ ਤੁਸੀਂ ਜਦੋਂ ਕਿ ਮਸਲੇ ਹੋਰ ਬਹੁਤ ਨੇ ਆਪਣੇ, ਆਪਣੇ ਲੋਕ ਭੁੱਖੇ ਮਰੀ ਜਾਂਦੇ ਨੇ, ਨਾ ਤਾਂ ਹਰ ਇੱਕ ਚੀਜ਼ 'ਚ ਮਿਲਾਵਟ ਆਈ ਜਾਂਦੀ ਆ, ਨਾ ਸਰਕਾਰੀ ਸਕੂਲ ਆਪਣੇ ਚੱਜ ਦੇ, ਨਾ ਹਸਪਤਾਲ ਚੱਜ ਦੇ, ਨਾ ਸੜਕਾਂ, ਨਾ ਗਲੀਆਂ, ਨਾ ਮਤਲਬ ਜ਼ਿਹਨ ਚੱਜ ਦਾ ਰਿਹਾ, ਨਾ ਨੈਤਿਕਤਾ ਰਹੀ ਲੋਕਾਂ 'ਚ, ਨਾ ਬੋਲਣਾ, ਕੁਛ ਨਹੀਂ ਰਿਹਾ ਆਪਣੇ ਲੋਕਾਂ।
ਯਾਰ
ਜੇ ਆਪਣੇ ਲੋਕ ਸਰਕਾਰ ਨੂੰ ਇਸ ਚੀਜ਼ ਦਾ ਫਾਇਦਾ, ਆਪਣੇ ਲੋਕ ਫਿਲਮਾਂ 'ਚ ਉਲਝੀ ਜਾਂਦੇ ਨੇ ਵੀ ਇੱਦਾਂ ਨਹੀਂ ਆਉਣੀ ਚਾਹੀਦੀ, ਉਹ ਲੱਗੇ ਉਹ ਉਲਝਾਉਣ 'ਚ ਲੱਗੇ ਹੋਏ ਨੇ। ਜੇ ਉਹ ਆਪਾਂ ਉਲਝਦੇ ਵੀ ਆ ਨਾ, ਮੇਰੀ ਗੱਲ ਪੂਰੀ ਹੋ ਲੈਣ ਦਿਓ, ਜੇ ਆਪਾਂ ਉਲਝਦੇ ਵੀ ਆ ਤਾਂ ਬਹੁਤੇ ਲੋਕ ਇਸੇ ਕਰਕੇ ਦੇਖਣ ਚਲੇ ਜਾਣਗੇ ਵੀ ਦੇਖੀਏ ਤਾਂ ਸਹੀ ਇਸ ਫਿਲਮ ਦੇ ਵਿੱਚ ਕੀ ਆ, ਹਨਾ।
ਯਾਰ ਮੈਂ
ਤਾਂ ਮੈਨੂੰ ਲੱਗਦਾ ਆਪਾਂ ਨੂੰ ਵੈਸੇ ਹੀ ਉਲਝਾਇਆ ਜਾਂਦਾ ਗਾ।
ਨਹੀਂ ਪਤਾ ਕਿਆ, ਮੈਂ ਤਾਂ ਇੱਕ ਬਾਤ ਕਹਾਂ ਵੀ ਜੇ ਥਮੇ ਫਿਲਮ ਵਾਲੇ ਨੂੰ ਔਰ ਗਾਣੇ ਵਾਲੇ ਨੂੰ ਹੀਰੋ ਮੰਨ ਰਹੇ ਆ ਨਾ ਪੰਜਾਬ ਕੇ ਲੋਕਾਂ ਦੇ, ਹੋਰਾਂ ਦਾ ਮੈਨੂੰ ਪਤਾ ਨਹੀਂ ਨਾ ਇਤਿਹਾਸ ਹੈ, ਤਾਂ ਆਪਣਾ ਮਰਨਾ ਤੈਅ ਹੈ।
ਹਾਂ। ਹੂੰ। ਬਿਲਕੁਲ।
ਇਹ ਆਪਣੇ ਹੀਰੋ ਕਦੇ ਨਹੀਂ ਹੋ ਸਕਦੇ। ਇਹ ਤਾਂ ਦਿਹਾੜੀ ਪਰ ਪੈਸੇ ਲੈ ਕੇ ਕੰਮ ਕਰਨ ਵਾਲਾ ਬੰਦਾ ਇੱਕ, ਇੰਨਾ ਪੈਸਾ ਵੀ ਕਰੋੜਾਂ ਅਰਬਾਂ ਦਾ, ਤੇ ਉਹ ਕਰੋੜਾਂ ਅਰਬਾਂ ਦੇ ਵਿੱਚ ਮਾਰਾ ਇਤਿਹਾਸ ਰੱਦ ਕਰ ਰਿਹਾ, ਮਾਰੀ ਬਰਤਾਂਤ ਰੱਦ ਕਰ ਰਿਹਾ, ਉਹ ਬੰਦਾ ਜੇ ਮਾਰਾ ਹੀਰੋ ਹੈ ਨਾ ਤਾਂ ਮਰਨਾ ਤੈਅ ਹੈ।
ਹੂੰ।
ਹੁਣ ਮੈਂ ਯਾਰ ਗੱਲ ਕਰੇਗਾ ਇੱਕ, ਸੁਣ, ਮੈਂ ਨਹੀਂ ਕਹਿੰਦਾ ਵੀ ਚਮਕੀਲਾ ਸਾਰਿਆਂ ਨੇ ਸੁਣਿਆ, ਸਹੀ ਤਾਂ ਗਲਤ ਆ, ਕਿਹਨੇ ਮਾਰਿਆ, ਸਾਰੇ ਬਰਤਾਂਤ ਛੱਡ ਦੇ, ਸੁਣਿਆ ਬਥੇਰੇ ਨੇ, ਮੈਂ ਵੀ ਸੁਣਿਆ, ਤੈਂ ਵੀ ਸੁਣਿਆ, ਸਭ ਨੇ ਸੁਣਨਾ ਕਿਆ ਵੱਜ ਰਹੇ।
ਹੂੰ।
ਉਸ ਬੰਦੇ 'ਤੇ ਫਿਲਮ ਬਣਾ ਕੇ ਹੁਣ ਉੱਥੇ ਸਮਾਧ ਬਣੀ ਹੈ, ਉੱਥੇ ਇੱਕ ਵੀਡੀਓ ਆ ਰਹੀ ਹੈ ਵੀ ਉੱਥੇ ਸੁੱਖਾਂ ਬਾਰਾਂ ਪੰਜਾਬ ਦੇ ਵਿੱਚ ਚਮਕੀਲੇ ਨੂੰ ਹੀਰੋ ਸਥਾਪਿਤ ਕਰਨਾ, ਇਹ ਬਹੁਤ ਬੜੀ ਖੇਡ ਦਾ ਹਿੱਸਾ ਹੈ।
ਹੂੰ। ਹੂੰ। ਹੂੰ।
ਬੰਦੇ ਕਹਿ ਰਹੇ ਜੀ ਉਹ ਫਲਾਣਾ, ਔਰ ਉਹ ਜਦੋਂ ਵੀਡੀਓ ਬਣੀ ਸੀ ਲੋਕਾਂ ਨੇ ਗਾਲਾਂ ਕੱਢ, ਅੱਧੇ ਤਾਂ ਇਹੀ ਨਹੀਂ ਪਤਾ ਵੀ ਕਿਹਨੇ ਮਾਰਿਆ, ਖਾੜਕੂ ਨੇ ਗਾਲਾਂ ਕੱਢਣ ਲੱਗ ਗਏ, ਰੀਲਾਂ ਪਾਉਣ ਲੱਗ ਗਏ ਵੀ ਉਹ ਬਰਤਾਂਤ ਚਲਾਇਆ ਉਹਨਾਂ ਨੇ ਵੀ ਕਿੱਡਾ ਮੈਂ ਕਹਿੰਦਾ ਯਾਰ ਮਾਰਿਆ, ਪਤਾ ਹੀ ਨਹੀਂ ਲੱਗਾ ਕਿਸੇ ਨੇ ਮਾਰਿਆ ਇਹਦਾ ਉਸ ਟਾਈਮ ਲਹਿਰ ਕੇ ਪਤਾ ਹੀ ਨਹੀਂ ਲੱਗਾ ਵੀ ਕੌਣ ਕਿਸ ਨੂੰ, ਸੱਚ ਸਾਹਮਣੇ ਨਹੀਂ ਆਇਆ।
ਹੂੰ। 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 ਬਿਲਕੁਲ।
ਅਤੇ ਉਸ ਪਰ ਫਿਲਮ ਬਣਾ ਕੇ ਮੈਂ ਇਸ ਨੂੰ ਹੀਰੋ ਸਾਬਤ ਕਰ ਰਹੇ ਹੈ, ਅਤੇ ਸਮਝੋ ਵੀ ਤਬਾਹੀ ਹੈ।
ਹੂੰ।
ਅਤੇ ਫਿਲਮ ਵਾਲਿਆਂ ਦਾ ਧੰਦਾ ਇਹ ਮੋਹਰੇ ਆ ਅਸਲ ਮਾ, ਇਹਨਾਂ ਨੂੰ ਤਾਂ ਕਦੇ ਹੀਰੋ ਬਣਨਾ ਨਹੀਂ ਚਾਹੀਦਾ।
ਬਿਲਕੁਲ।
ਜਿੱਥੇ ਤੈਂ ਬਾਤ ਕਰੀ ਹੁਣ ਨਾ, ਬਾਈ ਰਾਜਵੀਰ ਸਿੰਘ ਹੈ, ਰਿਕਸ਼ਾ ਚਲਾਵਾ ਅੰਮ੍ਰਿਤਸਰ, ਉਹਨੇ ਕਿਤਾਬ ਲਿਖੀ ਹੈ ਰਿਕਸ਼ੇ ਚੱਲਦੀ ਜ਼ਿੰਦਗੀ, ਬਹੁਤ ਕਿਰਤੀ ਬੰਦਾ, ਔਰ ਉਹ ਗੋਲਕ ਰੱਖੀ ਵੀ ਹੈ, ਰਿਕਸ਼ਾ ਚਲਾ ਕੇ ਗੋਲਕ ਰੱਖਦਾ ਵਿੱਚ, ਉਹਦੇ ਮੈਂ ਦਸਵੰਧ ਕੱਢਦਾ ਕਿਸੇ ਦੇ ਕੋਈ ਲੋੜ ਪੈ ਜੇ, ਉਹ ਅਸਲੀ ਹੀਰੋ।
ਹੂੰ। ਹੂੰ। ਹੂੰ।
ਪਰ ਮਾਰੇ ਦਿਮਾਗ ਮਾ ਕੋਈ ਹੀਰੋ ਆ ਜੇ ਫਿਲਮ ਵਾਲਾ ਗਾਣ ਵਾਲਾ, ਉਹਦੇ ਪਿੱਛੇ ਬਸ
ਕਮਲੇ ਹੋ ਜਾਂਦੇ ਆ, ਪਾਗਲ ਹੋ ਜਾਂਦੇ ਆ।
ਉਹ ਇਹਦਾ ਛੱਡ ਪਰੇ। ਕਿਸਾਨੀ ਮੋਰਚਾ ਦਿੱਲੀ ਲੱਗਿਆ, ਮੈਂ ਨਾ ਉੱਥੇ ਸਿਆਲ ਮਾ ਤਾਂ ਟਰਾਲੀ ਮਾ ਪਿਆ ਅਤੇ ਮੈਨੂੰ ਯਾਦ ਆ ਧੁੰਦ ਪੈ ਰਹੀ, ਥੋੜ੍ਹਾ ਮੌਸਮ ਜਿਹਾ ਖਿੜਿਆ ਵਾ, ਜਨਵਰੀ ਦਾ ਮਹੀਨਾ ਤਾ,
ਹੂੰ। ਹੂੰ।
ਬਾਹਰ ਰੌਲਾ ਪੈ ਗਿਆ, ਉੱਥੇ ਟਰਾਲੀ ਪਰ ਤਾਂ ਉਹ ਤਰਪਾਲ ਜਿਹੀ ਤਣੀ ਸੀ, ਕਹਿੰਦਾ ਮੁੱਖ ਮੰਤਰੀ ਆ ਗਿਆ, ਮੁੱਖ ਮੰਤਰੀ ਆ ਗਿਆ, ਮੁੱਖ ਮੰਤਰੀ ਆ ਗਿਆ। ਮੈਂ ਦੇਖਣ ਲੱਗ ਗਿਆ ਵੀ ਯਾਰ ਉਰੇ ਨਾਲ ਪੰਜਾਬ ਦਾ ਮੁੱਖ ਮੰਤਰੀ ਆ ਸਕਾ, ਕਿਉਂ ਜੰਗ ਚੱਲ ਰਹੀ ਨਾ ਹਰਿਆਣੇ ਦਾ, ਵੀ ਉਰੇ ਕਿਹੜਾ ਮੁੱਖ ਮੰਤਰੀ ਆ ਗਿਆ।
ਹੂੰ। ਹਾਂ।
ਜਦੋਂ ਬਾਹਰ ਦੇਖਿਆ ਉਹ ਵਿਚਾਰਾ ਜਿਹੜਾ ਹੁਣ ਸਬਜ਼ੀ ਵੇਚਦਾ ਕਈ ਚੱਕਰਾਂ ਪੈ ਗਿਆ ਮੁੱਖ ਮੰਤਰੀ ਧੰਗ ਪਏ, ਉਹਦੇ ਪਿੱਛੇ ਉਹ ਅੱਗੇ ਅੱਗੇ ਉਹਦੇ ਪਿੱਛੇ ਬੰਦੇ ਭੱਜ ਰਹੇ।
ਆਹੋ।
ਮੈਂ ਤਾਂ ਹੈਰਾਨ ਹੋ ਗਿਆ ਯਾਰ ਬੰਦੇ ਕਿਆ ਕਰ ਰਹੇ ਆ।
ਮੈਂ ਤਾਂ ਇਹ ਵੀ ਲੱਗਦਾ ਹੁੰਦਾ ਨਾ ਆਪਣੇ ਆਪਣੇ ਲੋਕਾਂ ਨੂੰ, ਜਿਹੜੇ ਸੂਝਵਾਨ ਨੇ ਵਿਚਾਰੇ ਹੈਗੇ ਨੇ, ਬਹੁਤੇ ਲੋਕਾਂ ਨੂੰ ਆਪਣੇ ਨੂੰ ਨਾ ਮਤਲਬ ਜ਼ਿੰਦਗੀ 'ਚ ਸਵਾਦ ਲੈਣ ਲਈ ਕੋਈ ਨਾ ਕੋਈ ਬੰਦਾ ਚਾਹੀਦਾ, ਉਹਦੇ ਸਵਾਦ ਲਈ ਜਾਂਦੇ ਰਹਿੰਦੇ ਨੇ। ਬਸ ਇਹੀ ਰਹਿ ਗਿਆ ਵੀ ਫਲਾਣੇ ਨੇ ਕੀ ਕਿਹਾ, ਉਹਨੇ ਕੀ ਕਿਹਾ। ਪਰ ਜਿਹੜੇ ਆਪਣੇ ਅਸਲ ਮੁੱਦੇ ਨੇ ਉਹ ਤੋਂ ਆਪਾਂ ਭੱਜਦੇ ਪਏ ਹਾਂ, ਉਹ ਤੋਂ ਆਪਾਂ ਮਤਲਬ ਉਹ ਗਵਾ ਰਹੇ ਹਾਂ। ਉਹ ਭਾਵੇਂ ਕੋਈ ਹੋਵੇ, ਭਾਵੇਂ ਆਪਣਾ ਇਤਿਹਾਸ ਨੂੰ ਸਾਂਭਣ ਦਾ ਸਮਝਣ ਦਾ ਮੁੱਦਾ ਹੋਵੇ, ਭਾਵੇਂ ਸਾਖੀਆਂ ਨੂੰ, ਭਾਵੇਂ ਆਪਣੇ ਸਮਾਜ ਨੂੰ, ਭਾਵੇਂ ਆਪਣੇ ਜਿਹੜੇ ਆਪਣੇ ਨਿੱਜੀ ਹਿੱਤ ਨੇ ਉਹਨਾਂ ਨੂੰ ਸਮਝਣ ਦਾ ਮਸਲਾ ਹੋਵੇ।
ਚਲੋ ਖੈਰ ਇੱਕ ਪਰ ਮਸਲਾ ਇੱਕ ਹੋਰ ਵੀ ਹੈ, ਵਧੀਆ ਗੱਲ ਹੈ ਬਾਬਾ ਜਗਦੀਪ ਨੇ ਵਰਗੇ ਸੱਜਣ ਨੇ ਬਹੁਤ ਵਧੀਆ ਕਿਤਾਬਾਂ ਲਿਖੀਆਂ, ਪੜ੍ਹ ਰਹੇ ਹਾਂ, ਬਹੁਤ ਵਿਕੀਆਂ ਅਤੇ ਵੀ ਪੜ੍ਹਨੀਆਂ ਚਾਹੀਦੀਆਂ।
ਬਿਲਕੁਲ।
ਪ੍ਰਿੰਸੀਪਲ ਸਰਵਣ ਸਿੰਘ ਨੇ ਖੇਡ ਸਾਹਿਤ ਉਹ ਜਿਹੜਾ ਲਿਖਿਆ ਬਹੁਤ ਕਮਾਲ ਹੈ। ਉਹਦੇ ਮੈਂ ਨਾ ਇੱਕ ਉਹਦੇ ਬਾਰੇ ਲਿਖਿਆ ਮੈਨੂੰ ਯਾਦ ਆਵਾ, ਜਿਹੜਾ ਗੋਲਾ ਸਿੱਟਦਾ ਤਾ ਯਾਰ ਸਾਨੂੰ ਇਹਦੇ 'ਚ ਮਹਾਭਾਰਤ ਮਾ ਬਣਿਆ ਤਾ ਭੀਮ, ਉਹਦਾ ਨਾਂ ਕਿਆ ਤਾ ਮੈਂ ਭੁੱਲ ਗਿਆ, ਸਰਹਾਲੀ ਦਾ ਤਾ ਉਹ, ਸਰਹਾਲੀ ਜਿੱਥੇ ਬਾਬਾ ਗੁਰਦੀਪ ਸਿੰਘ ਕਾਮਾਗਾਟ ਮਾਰੂ ਸਰਹਾਲੀ ਦਾ ਤਾਂ ਉਸ ਪਿੰਡ ਦਾ ਤਾ, ਉਹਦਾ ਨਾਂ ਭੁੱਲ, ਪ੍ਰਵੀਨ ਕੁਮਾਰ।
ਹੂੰ। ਹੂੰ। ਹਾਂ ਹਾਂ। ਅੱਛਾ।
ਉਹ ਗੋਲਾ ਸਿੱਟਿਆ ਉਹਨੇ ਏਸ਼ੀਆ ਚੈਂਪੀਅਨ ਦਾ, ਉਹ ਕਹਿੰਦੇ ਪਤਾ ਨਹੀਂ ਕਿੱਥੇ ਚਲੇ ਗਿਆ, ਉਹਦਾ ਕੱਦ ਆ 6 ਫੁੱਟ 7 ਇੰਚ।
ਅੱਛਾ। ਅੱਛਾ।
ਕਹਿੰਦਾ ਉਹ ਰੇਲ ਗੱਡੀ ਹੁਣ ਜਾ ਕੇ ਸੀਟ 'ਤੇ ਪੈ ਗਿਆ ਕਿਤੇ ਜਾ ਰਹੇ ਤੇ, ਕਹਿੰਦਾ ਅੱਗੇ ਆਇਆ ਟੀਟੀ, ਉਹ ਕਹਿੰਦਾ ਵੀ ਤੂੰ ਕਹਿੰਦਾ ਲੱਤਾਂ ਇਕੱਠੀਆਂ ਕਰ, ਵੀ ਆਹ ਐਡੀ ਲੱਤਾਂ ਪਸਾਰੀ, ਕਹਿੰਦਾ ਲੱਤਾਂ ਇਕੱਠੀਆਂ ਹੀ ਕਰੀ ਪਿਆ। ਫਿਰ ਉਹ ਬੰਬੇ ਉਹਦੇ ਕਿੱਥੇ ਹੋਟਲ ਮੈਂ ਚਲਿਆ ਗਿਆ, ਉਹਦੇ ਮੈਂ ਨਹਾਣ ਉਹਦੇ ਮੈਂ ਮਤਲਬ ਕਿ ਉਹ ਜਿਹੜਾ ਹੁੰਦਾ ਉਹ ਬੱਚਾ ਜਿਹਾ ਕਹਾਂ ਉਹਨੂੰ ਸ਼ੈਂਕ, ਉਹਦੇ ਮੈਂ ਮਤਲਬ ਕਿ ਉਹ ਮੂੰਹ ਹੱਥ ਜੇ ਧੋਣ ਲੱਗਿਆ ਤੇ ਪਤੰਦਰ ਨੇ ਕਿਹਾ ਪਤਾ ਨਹੀਂ ਪੈਰ ਕਿਆ ਹੈਗਾ, ਮੈਨੂੰ ਯਾਦ ਹੈ ਸ਼ਾਇਦ ਪੈਰ ਦਾ, ਕਹਿੰਦਾ ਉਹ ਵੀ ਪੈਰ ਧੋਣ ਲੱਗ, ਉਹਦੇ ਪੈਰ ਰੱਖ ਕੇ ਨਾ ਚਲੇ ਮੈਂ ਧੋ ਦਿਆਂ, ਕਹਿੰਦਾ ਉਹ ਟੁੱਟ ਗਿਆ, ਕਿਉਂਕਿ ਐਡਾ 6 ਫੁੱਟ 7 ਇੰਚ ਕੱਦ ਤੇ 1.5-2 ਕੁਇੰਟਲ ਵਜਨ, ਤੇ ਪਰ ਇਹੋ ਜਿਹੇ ਬੰਦੇ ਬਹੁਤ ਕਮਾਲ ਹੈ।
ਹਾਂ, ਅੱਛਾ, ਪੈਰ, ਹਾਂ, ਟੁੱਟ ਗਿਆ, ਟੁੱਟਣਾ ਹੀ ਸੀ। ਹੂੰ ਸੋ ਭਾਈ ਮੁੜਦੇ ਹਾਂ ਆਪਾਂ ਕਿਤਾਬ।
ਕਿਤਾਬ ਨਹੀਂ
ਆਪਣੀ ਜ਼ਿੰਦਗੀ ਤੇ ਕਿਤਾਬ ਲਿਖਣ ਦੀ ਕੋਸ਼ਿਸ਼ ਕਰਨ ਲੱਗਾ ਹਾਂ। ਇਸ ਦੇ ਕਾਰਨ ਹਨ ਮੇਰੇ ਕੁਝ ਦੋਸਤ ਤੇ ਚਾਹਵਾਨ ਜੋ ਮੈਨੂੰ ਕਈ ਵਾਰ ਆਤਮ ਕਥਾ ਲਿਖਣ ਲਈ ਕਹਿ ਚੁੱਕੇ ਹਨ। ਉਹਨਾਂ ਦਾ ਵਿਚਾਰ ਹੈ ਕਿ ਮੇਰੀ ਆਤਮ ਕਥਾ ਪੜ੍ਹ ਕੇ ਸਾਡੇ ਇਸ ਦੇਸ਼ ਦੇ ਨੌਜਵਾਨਾਂ ਨੂੰ ਜ਼ਿੰਦਗੀ ਵਿੱਚ ਕੁਝ ਅਗਾਂਹ ਵਧੂ ਕੰਮ ਕਰਨ ਦਾ ਉਤਸ਼ਾਹ ਮਿਲੇਗਾ ਅਤੇ ਨਾਲ ਮੇਰੇ ਬਾਰੇ ਜੋ ਲੋਕਾਂ ਨੇ ਤਰ੍ਹਾਂ ਤਰ੍ਹਾਂ ਦੀਆਂ ਰਾਹਾਂ ਬਣਾ ਰੱਖੀਆਂ ਹੋਈਆਂ ਹਨ, ਜਿਸ ਨੂੰ ਸਧਾਰਨ ਆਦਮੀ ਜਾਂ ਬੱਚਾ ਇਹ ਜਾਣ ਕੇ ਅਪਣਾਉਣਾ ਨਹੀਂ ਚਾਹੁੰਦਾ, ਕਿਉਂਕਿ ਉਸ ਦਾ ਦਿਲ ਗਵਾਹੀ ਦਿੰਦਾ ਹੈ ਕਿ ਇਸ ਤਰ੍ਹਾਂ ਦੀ ਮੁਸ਼ੱਕਤ ਉਹ ਕਰ ਹੀ ਨਹੀਂ ਸਕਦਾ ਜਾਂ ਉਸ ਉੱਤੇ ਰੱਬ ਇੰਨਾ ਮਿਹਰਬਾਨ ਹੋ ਹੀ ਨਹੀਂ ਸਕਦਾ ਕਿ ਉਹ ਸੁਪਰਮੈਨ ਬਣ ਜਾਵੇ। ਇਹਨਾਂ ਗੱਲਾਂ ਦਾ ਖੁਲਾਸਾ ਕਰਨ ਲਈ ਤੇ ਨੌਜਵਾਨਾਂ ਨੂੰ ਦੱਸਣ ਲਈ ਕਿ ਇਹੋ ਜਿਹਾ ਕੋਈ ਵੀ ਕੰਮ ਨਹੀਂ ਜਿਹੜਾ ਇਨਸਾਨ ਨਹੀਂ ਕਰ ਸਕਦਾ। ਹਾਂ, ਲਗਨ 100% ਸਦੀ ਸੱਚੀ ਤੇ ਅਟਲ ਹੋਣੀ ਚਾਹੀਦੀ ਆ। ਸਹੀ ਗੱਲ ਹੈ। ਇਹ ਇੱਕ ਹਿਸਾਬ ਦੀ ਮੋਟੀਵੇਸ਼ਨ ਜਿਹਨੂੰ ਅੱਜ ਕੱਲ੍ਹ ਚੱਲੀ ਹੈ, ਉਹ ਕਿਤਾਬ ਵੀ ਹੈ।
ਇਹ ਪਤਾ ਨਹੀਂ ਹੋਰ ਤਾਂ ਜਿਹੜਾ ਕਿਸੇ ਬੰਦੇ ਨੇ ਲਿਖਿਆ ਹੋ ਕਿਸੇ ਬਾਰੇ, ਇਹ ਦਾਰਾ ਸਿੰਘ ਨੇ ਆਪ ਆਪਣੀ ਯਾਦਾਂ ਲਿਖਿਆ, ਦਿਲਚਸਪ ਬਹੁਤ ਹੈ, ਬਹੁਤ ਵਾਕਿਆ ਇਸ ਵਾਰ
ਹਾਂ, ਔਰ ਇਹਦੇ ਵਿੱਚ, ਹਾਂ, ਵਾਕਿਆ ਇਹਦੇ ਵਿੱਚ ਮੇਰੇ ਪਿੰਡ ਤੇ ਮੇਰੇ ਵੱਡੇ ਵਡੇਰੇ, ਮੇਰਾ ਜਨਮ, ਬਚਪਨ, ਬਾਬਾ ਸ਼ਾਮ ਸਿੰਘ ਸੰਤ, ਮੇਰਾ ਬਚਪਨ ਦੇ ਸ਼ੌਂਕ, ਮੇਰੀ ਮੰਗਣੀ ਤੇ ਵਿਆਹ, ਬਾਪੂ ਤੇ ਉਹਨਾਂ ਦਾ ਭਰਾ, ਮੇਰਾ ਮੁਕਲਾਵਾ ਆ ਗਿਆ ਹੈ ਨਾ, ਮੇਰੀ ਪਹਿਲੀ ਸਿੰਗਾਪੁਰ ਫੇਰੀ, ਮੈਂ ਗੁਰੂ ਧਾਰਿਆ, ਘਰ ਵਾਲੀ ਨਾਲ ਅਲੱਗ ਹੋਣਾ, ਮੇਰੀ ਦੂਜੀ ਸਿੰਗਾਪੁਰ ਫੇਰੀ, ਇਹ ਤੋਂ ਵਾਹਵਾ ਕੁਛ ਹੈ।
ਪਤਾ ਕਿਆ ਸੁਣੋ ਸਹੀ, ਮਕਲਾਵਾ ਤਾਂ ਅੱਜ ਕੱਲ੍ਹ ਨਵੀਂ ਪੀੜ੍ਹੀ ਨੂੰ ਪਤਾ ਹੀ ਨਹੀਂ ਮਕਲਾਵਾ ਕਿਆ ਹੋਆ, ਵਿਆਹ ਹੋ ਗਿਆ।
ਸੋ ਭਾਈ ਇਹ ਕਿਤਾਬ ਆ ਤੇ ਜਿੱਥੋਂ ਮਿਲਦੀ ਹੈ ਜ਼ਰੂਰ ਪੜ੍ਹਿਓ, ਸਾਡੇ ਤੇ ਮੰਗਵਾ ਸਕਦੇ ਹੋ ਤੇ ਇਹਦੀ ਕੀਮਤ ਮੇਰੇ ਹਿਸਾਬ ਦੇ ਨਾਲ ਬਾਹਲੀ ਹੈ ਨਹੀਂ ਆ।
ਦਿਲਚਸਪ ਬਹੁਤ ਹੈ।
ਨਵਯੁਗ ਪਬਲੀਕੇਸ਼ਨ ਨੇ ਛਾਪੀ ਹੋਈ ਆ ਦਿੱਲੀ ਤੋਂ, ਇਹਦੀ ਕੀਮਤ 200 ਰੁਪਏ ਹੀ ਹੈ। ਤੇ ਪਹਿਲਵਾਨਾਂ ਦੀ ਜ਼ਿੰਦਗੀ ਬਾਰੇ, ਪਹਿਲਵਾਨ ਜਿਹੜੇ ਕਰਨ ਦੇ ਸ਼ੌਕੀਨ ਆ ਉਹ ਵੀ ਪੜ੍ਹਨ, ਆਪਦੇ ਨਿਆਣਿਆਂ ਨੂੰ ਵੀ ਜ਼ਰੂਰ ਪੜ੍ਹਾਓ।
ਆਪਾਂ ਤਾਂ ਫਿਰ ਉਹ ਜਿੱਧਰ ਪਹਿਲਾਂ ਬਾਤ ਕਰਦਾ, ਆਪਾਂ ਤਾਂ ਗਰਜਾਂ ਵਾਲੇ ਬੰਦੇ, ਆਪਾਂ ਹੀਰੋ ਥੋੜ੍ਹੀ ਆ। ਆ ਵੀਡੀਓ ਬਣਾਉਣਗੇ ਜਿਹੜੇ ਸਪੈਸ਼ਲ ਵਿੱਚ ਮੈਨੂੰ ਵੀ ਦੇ ਦੀ, ਮੈਂ ਕਿਹੜਾ ਹੀਰੋ ਹਾਂ।